ਲੁਧਿਆਣਾ ਦੇ ਮੋਤੀ ਨਗਰ ਦੇ ਵਿੱਚ ਜਿੱਥੇ A C P ਗੁਰਦੇਵ ਸਿੰਘ, ਜਿਨ੍ਹਾਂ ਦਾ ਜਨਮ ਦਿਨ ਮਨਾਇਆ ਗਿਆ, ਤਾਂ ਦੱਸ ਦਈਏ ਕਿ ਐਮਸਨਸ ਰਿਜ਼ੌਰਟ ਦੇ ਵਿੱਚ ਇਸ ਮੌਕੇ ਸਮਾਗਮ ਦਾ ਆਯੋਜਨ ਹੁੰਦਾ ਹੈ। ਲੁਧਿਆਣਾ ਦੇ ਮੇਅਰ ਮੈਡਮ ਇੰਦਰਜੀਤ ਕੌਰ ਵੀ ਪਹੁੰਚਦੇ ਨੇ ਤੇ ਕੇਕ ਕੱਟ ਕੇ ਵਧਾਈ ਦਿੱਤੀ ਗਈ ਹੈ। ਇਸ ਦੇ ਨਾਲ ਹੀ A C P ਗੁਰਦੇਵ ਸਿੰਘ ਦੇ ਚਾਹਵਾਨਾਂ ਦੇ ਵੱਲੋਂ ਖੂਨਦਾਨ ਕੈਂਪ, ਅੱਖਾਂ ਦੇ ਕੈਂਪ ਤੇ ਦੰਦਾਂ ਦੇ ਫ੍ਰੀ ਚੈੱਕਅਪ ਕੈਂਪ ਦੇ ਵਿੱਚ ਹਿੱਸਾ ਲਿਆ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਤੇ ਬੜਾ ਖਾਸ ਉਪਰਾਲਾ, ਇੱਕ ਪਾਸੇ ਸਮਾਗਮ ਵੀ ਹੈ ਤੇ ਉਸ ਦੇ ਨਾਲ ਹੀ ਖੂਨਦਾਨ, ਅੱਖਾਂ ਦੇ ਚੈੱਕਅਪ ਦਾ ਕੈਂਪ ਤੇ ਦੰਦਾਂ ਦਾ ਕੈਂਪ ਵੀ ਲਗਾਇਆ ਗਿਆ।
ਸਭ ਤੋਂ ਪਹਿਲਾਂ ਮੈਂ ਸਾਰੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ, ਤੇ ਇੱਥੇ ਆਏ ਹੋਏ ਸਾਰੇ ਮੇਰੇ ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਮੇਰੇ ਸਾਰੇ ਨੌਜਵਾਨ ਸਾਥੀਆਂ ਵੱਲੋਂ, ਸਾਰੇ ਸਮਾਜਿਕ ਸੰਸਥਾਵਾਂ ਵੱਲੋਂ ਲਗਾਏ ਗਏ ਖੂਨਦਾਨ ਕੈਂਪ, ਦੰਦਾਂ ਦੇ ਚੈੱਕਅਪ ਕੈਂਪ ਤੇ ਅੱਖਾਂ ਦੇ ਚੈੱਕਅਪ ਕੈਂਪ ਵਿੱਚ ਆਪਣਾ ਹਿੱਸਾ ਲਿੱਤੇ, ਤੇ ਮੈਂ ਸਾਰੇ ਆਪਣੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਅੱਜ ਇਸ ਬਲੱਡ ਕੈਂਪ ਲਗਾਉਣ ਦਾ ਮੁੱਖ ਕਾਰਨ ਇਹ ਹੈ ਕਿ ਅੱਜ ਪੰਜਾਬ ਦੇ ਹੋਣਹਾਰ ਆਫੀਸਰ ਸਰਦਾਰ ਗੁਰਦੇਵ ਸਿੰਘ ਜੀ ਦਾ ਜਨਮ ਦਿਨ ਹੈ। ਬਹੁਤ ਜਨਮ ਦਿਨ ਬਹੁਤ ਤਰੀਕੇ ਨਾਲ ਮਨਾਇਆ ਜਾਂਦਾ ਹੈ ਤੇ ਬਲੱਡ ਡੋਨੇਸ਼ਨ ਕੈਂਪ ਵੀ ਲੱਗਦੇ ਰਹਿੰਦੇ ਨੇ, ਬਟ ਬਲੱਡ ਡੋਨੇਸ਼ਨ ਕੈਂਪ ਦੇ ਲੱਗਣ ਦਾ ਮੁੱਖ ਕਾਰਨ ਇਹ ਹੈ ਕਿ ਇਹਨਾਂ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੀ ਸੇਵਾ ਨਿਭਾਈ ਤੇ ਬਹੁਤ ਹੀ ਇਮਾਨਦਾਰੀ ਨਾਲ ਬੇਦਾਗ ਹੋ ਕੇ ਇਹਨਾਂ ਨੇ ਆਪਣੀ ਸੇਵਾ ਨਿਭਾਈ, ਤੇ ਟ੍ਰੈਫਿਕ ਦੇ ਵਿੱਚ ਜਦੋਂ ਇਹਨਾਂ ਨੇ ਆਪਣੀ ਸੇਵਾ ਨਿਭਾਈ ਤੇ ਪੂਰੇ ਲੁਧਿਆਣਾ 'ਚ ਟ੍ਰੈਫਿਕ ਦੀ ਕੋਈ ਵੀ ਸਮੱਸਿਆ ਨਹੀਂ ਆਈ। ਇਹਨਾਂ ਨੂੰ ਕਈ ਵਾਰ ਰਾਸ਼ਟਰਪਤੀ ਪਦਕ, ਇੱਕ ਵਾਰ ਰਾਸ਼ਟਰਪਤੀ ਪਦਕ ਮਿਲਿਆ। ਪੰਜਾਬ ਪੁਲਿਸ ਦੇ ਪਹਿਲੇ ਅਧਿਕਾਰੀ ਸੀਗੇ ਜਿਨ੍ਹਾਂ ਨੂੰ ਸਨਮਾਨ ਮਿਲਿਆ। ਤੇ ਮੈਂ ਆਪਣੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਿਵਲ ਹਸਪੀਟਲ ਦੀ ਟੀਮ, ਜੋ ਕਿ ਜਿਨ੍ਹਾਂ ਨੂੰ ਆਪਾਂ ਬਲੱਡ ਡੋਨੇਟ ਕਰ ਰਹੇ ਹਾਂ, ਥਿੰਦ ਡੈਂਟਲ ਕਲੀਨਿਕ ਤੋਂ ਡਾਕਟਰ ਥਿੰਦ ਸਾਹਿਬ ਆਏ ਨੇ, ਅੱਖਾਂ ਡੈਂਟ ਅੱਖ ਅੱਖਾਂ ਦਾ ਚੈੱਕਅਪ ਕਰਨ ਲਈ ਡਾਕਟਰ ਰਮੇਸ਼ ਜੀ ਆਏ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਅੱਜ A C P Gurdev ਜੀ ਦਾ ਜਨਮ ਦਿਨ ਹੈ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ?
ਸਾਡੇ ਰਿਸਪੈਕਟਡ ਮਾਨਯੋਗ ਸਾਡੇ A C P Gurdeep ਜੀ ਦਾ ਅੱਜ ਬਰਥਡੇ ਆ। ਹਰ ਸਾਲ ਦੀ ਤਰ੍ਹਾਂ ਵੱਡੇ ਪੱਧਰ ਤੇ ਬਲੱਡ ਕੈਂਪ ਲੱਗਦੇ ਆ। ਹਲਕਾ ਜਿਹੜਾ ਆਪਣਾ ਸਾਡੇ ਭੋਲਾ ਗਰੇਵਾਲ ਜੀ ਦੇ ਹਲਕੇ ਦੇ ਵਿੱਚ ਅੱਜ ਲੱਗਿਆ ਵਾ। ਐਮਐਲਏ ਸਾਹਿਬ ਦੇ ਵਿੱਚ ਬਹੁਤ ਸਤਿਕਾਰਯੋਗ ਨੇ, ਸਾਡੇ ਯੂਥ ਵੱਡੇ ਪੱਧਰ ਤੇ ਅੱਜ ਬਲੱਡ ਕੈਂਪ ਸ਼ਾਮਲ ਹੋਇਆ ਵਾ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ A C P ਸਾਹਿਬ ਨੂੰ ਦਿਨ ਚੌਗੁਣੀ ਰਾਤ ਚੌਗੁਣੀ ਤਰੱਕੀ ਕਰਨ, ਤੇ ਧੰਨਵਾਦ ਆ ਸਾਡੇ ਵੀਰ ਅਮਨ ਦਾ, ਜਿਹਨੇ ਅੱਜ ਬੜੇ ਬੜੇ ਕੈਂਪ ਲਾਇਆ ਵਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
My name is Doctor Jaswinder Vasisht from Doctor Ramesh Eye Hospital, Ludhiana.
ਅੱਜ ਬਲੱਡ ਕੈਂਪ ਲੱਗਿਆ ਹੋਇਆ, ਆਈਸ ਕੈਂਪ ਲੱਗਿਆ ਹੋਇਆ, ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਜਿੱਥੇ ਕੈਂਪ ਲੱਗਿਆ ਹੋਇਆ ਔਰ ਕਿਹਦੇ ਵੱਲੋਂ ਲੱਗਿਆ ਗਿਆ?
ਬੇਸਿਕਲੀ ਅਸੀਂ ਇਸ ਸੰਸਥਾ ਨਾਲ ਲਾਸਟ ਤਿੰਨ ਚਾਰ ਸਾਲਾਂ ਤੋਂ ਜੁੜੇ ਹੋਏ ਹੈਗੇ ਹਾਂ, ਤੇ ਇਹਨਾਂ ਨੇ ਲਾਸਟ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਮੋਹਣੀ ਰਿਜ਼ੋਰਟ ਦੇ ਵਿੱਚ ਇਹਨਾਂ ਨੇ ਇਹੀ ਅ, ਡਾ- ਸਰਦਾਰ ਗੁਰਦੇਵ ਸਿੰਘ ਜੀ A C P ਸਾਹਿਬ ਦਾ ਬਰਥਡੇ ਸੈਲੀਬ੍ਰੇਟ ਕੀਤਾ ਸੀ। ਉਦੋਂ ਵੀ ਅਸੀਂ ਆਈ ਚੈੱਕਅਪ ਕੈਂਪ ਨਾਲ ਲਗਾਇਆ ਸੀਗਾ, ਤੇ ਬਹੁਤ ਹੀ ਅੱਛਾ ਉਪਰਾਲਾ ਸੰਸਥਾ ਦਾ ਵੀ ਔਰ ਸਮੂਹ ਜਿਹੜੀ ਯੂਥ ਜਿਹੜੀ ਨਾਲ ਇਹਨਾਂ ਲੋਕ ਬੱਚਿਆਂ ਦੇ ਨਾਲ ਜੁੜੀ ਵੀ ਹੈ। ਸਾਡੀਆਂ ਵੈਲ ਵਿਸ਼ਿਜ਼ ਹੈਗੀਆਂ ਨੇ ਕਿ ਤਾਂ ਜੋ ਇਹ ਅੱਗੇ ਹੋਰ ਵਧਣ, ਅੱਗੇ ਹੋਰ ਅੱਗੇ ਤਰੱਕੀ ਕਰਨ।
ਅੱਜ ਦੇ ਐਕਸਪੀਰੀਅੰਸ ਦੇ ਵਿੱਚ ਅ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਜ਼ਿਆਦਾ
ਬਿਮਾਰੀਆਂ ਜਸਟ ਲਾਈਕ ਜਿਹੜਾ ਸ਼ਹਿਰ ਦੇ ਵਿੱਚ ਪੋਲੂਸ਼ਨ ਬਹੁਤ ਜ਼ਿਆਦਾ ਹੈਗਾ, ਉਹਦੇ ਨਾਲ ਕਈ ਵਾਰੀ ਡਰਾਈਨੈਸ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਉਹ ਬੇਸਿਕਲੀ ਇਹ ਚੀਜ਼ ਜ਼ਿਆਦਾ ਹੈਗੀ ਹੈ।
ਤੇ ਕੋਈ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਇਹਦੀ ਕਿ- ਅਹ ਕੀ ਕਿਹੜੀ ਬਿਮਾਰੀ ਤੋਂ ਬਚਣ ਲਈ ਆਪਾਂ ਨੂੰ?
ਲੋਕਾਂ ਨੂੰ ਤੇ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਆਪਣੀਆਂ ਜਿਹੜੀਆਂ ਅੱਖਾਂ ਸਮੇਂ ਤੇ ਸਿਰ ਚੈੱਕ ਕਰਵਾਓ। ਖਾਸ ਕਰਕੇ ਅੱਖ ਦੇ ਵਿੱਚ ਕੋਈ ਸ- ਅੱਖਾਂ ਤੁਹਾਡੀ ਹੈਡੇਕ ਦੀ ਪ੍ਰੋਬਲਮ ਹੈ, ਕੋਈ ਇਰੀਟੇਸ਼ਨ ਹੈ, ਰੜਕ ਹੈ, ਖਾਰਸ਼ ਹੈ, ਪਾਣੀ ਹੈ ਕੋਈ। ਖਾਸ ਕਰਕੇ ਮੇਨ ਮੈਸੇਜ ਜਿਹੜਾ ਹੈਗਾ ਆਪਾਂ ਬੱਚਿਆਂ ਨੂੰ ਦੇਣਾ ਚਾਹਾਂਗੇ, ਜਿਹੜੇ ਖਾਸ ਕਰਕੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਕਾਲਜਾਂ 'ਚ ਪੜ੍ਹਦੇ ਆ, ਅੱਜ ਕੱਲ੍ਹ ਬੱਚਿਆਂ ਦਾ ਮੋਬਾਈਲ ਦੇ ਮੋਬਾਈਲ ਦਾ ਬਹੁਤ ਜ਼ਿਆਦਾ ਰੁਝਾਨ ਹੈਗਾ। ਮੋਬਾਈਲ ਅੱਖਾਂ ਨੂੰ ਜ਼ਰੂਰਤ ਤੋਂ ਜ਼ਿਆਦਾ ਨੁਕਸਾਨ ਕਰਦਾ ਤੇ ਜਿਹਦੇ ਵਿੱਚੋਂ ਕੋਈ ਯੂਵੀ ਲਾਈਟ ਨਿਕਲਦੀ ਹੈਗੀ ਤਾਂ ਅੱਖਾਂ ਨੂੰ ਸਿੱਧੀ ਇਫੈਕਟ ਕਰਦੀ ਹੈਗੀ ਹੈ। ਤਾਂ ਅਸੀਂ ਬੱਚਿਆਂ ਨੂੰ ਇਹੀ ਮੈਸੇਜ ਦੇਵਾਂਗੇ ਤੇ ਆਪਣਾ ਘੱਟ ਤੋਂ ਘੱਟ ਮੋਬਾਈਲ ਯੂਜ਼ ਕਰਨ ਤੇ ਥੋੜ੍ਹਾ ਗ੍ਰੀਨ ਵੈਜੀਟੇਬਲ, ਹਰੀਆਂ ਸਬਜ਼ੀਆਂ, ਸਲਾਦ ਵੱਲ ਧਿਆਨ ਦੇਣ।
ਤਾਂ ਹੁਣ ਤੱਕ ਕਿੰਨੇ ਕੁ ਲੋਕਾਂ ਦੀ ਚੈਕਿੰਗ ਕਰ ਚੁੱਕੇ ਹੋ?
ਤੇ ਅੱਜ ਅਸੀਂ ਰਾਉਂਡ ਅਬਾਊਟ ਪਚਾਸੀ ਦੇ ਕਰੀਬ ਪੇਸ਼ੈਂਟ ਆ ਚੁੱਕੇ ਨੇ। ਬਾਕੀ ਤੁਹਾਡੇ ਸਾਹਮਣੇ ਹੀ ਹੈ, ਕੈਂਪ ਚੱਲ ਰਿਹਾ ਆਲਰੇਡੀ, ਦੋ ਢਾਈ ਵਜੇ ਤੱਕ ਕੈਂਪ ਦੀ ਹੈਗੀ ਹੈ। ਪੇਸ਼ੈਂਟ ਆ ਰਹੇ ਨੇ, ਜਿਸ ਤਰ੍ਹਾਂ ਪੇਸ਼ੈਂਟ ਆ ਰਹੇ ਤਾਂ ਆਪਾਂ ਚੈੱਕਅਪ ਕਰ ਰਹੇ।
ਮੈਡਮ, ਅੱਜ ਕੈਂਪ ਲੱਗਿਆ ਹੋਇਆ ਤੇ ਕਿੰਨੇ ਕੁ ਲੋਕ ਹੁਣ ਤੱਕ ਚੈੱਕਅਪ ਕਰਵਾ ਚੁੱਕੇ?
हाँ जी सर। सर, अभी तक ट्वेल्व या थर्टीन चेकअप्स हो चुके हैं।
ਅੱਛਾ ਜੀ, ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕਿਸ ਤਰ੍ਹਾਂ?
हाँ जी सर। सर, बहुत बढ़िया रहा, इन्वायरमेंट भी बहुत बेटर है सर, लोग भी बहुत कोऑपरेटिव हैं, इवन सर स्टाफ भी बहुत कोऑपरेटिव है।
ਤੇ ਮੈਡਮ, ਅ, ਅਕਸਰ ਆਪਾਂ ਦੇਖਦੇ ਹਾਂ ਕਿ ਅ, ਅਗਰ ਦੰਦ ਸਾਫ਼ ਨਾ ਹੋਣ ਜਾਂ ਅ, ਮੂੰਹ ਸਾਫ਼ ਨਾ ਹੋਵੇ ਤਾਂ ਉਹਦੇ ਨਾਲ ਕਈ ਬਿਮਾਰੀਆਂ ਨੇ। ਕਿਹੜੀ ਅ, ਕੀ ਸਿੰਪਟਮ ਹੁੰਦੇ ਆ ਜਿਹਦੇ ਕਰਕੇ ਬਿਮਾਰੀਆਂ ਜਿਹੜੀਆਂ ਹੁੰਦੀਆਂ?
सर, जैसे अ, सबसे पहले तो ब्रश करते हुए ब्लीडिंग वगैरह होती है या सर माउथ से गंदी स्मेल आती है, पेशेंट को पेन होता है बहुत ज़्यादा, ये सब चीज़ें होती हैं सर जिससे हम एक बार डायग्नोस कर सकते हैं।
हम्म उसके लिए क्या करना पड़ेगा जैसे अ,
सर, फर्स्टली हमें हर हर आफ्टर सिक्स मंथ्स हमें डेंटल विजिट करना ही चाहिए। हर जैसे सर हम कंप्लीट बॉडी का चेकअप करवाते हैं, वैसे हमें छः महीने के बाद डेंटल क्लिनिक में विजिट करना ही चाहिए अपने रूटीन डेंटल के लिए।
क्या नाम है जी?
ਮੇਰਾ ਨਾਮ ਸ਼ਮਾ ਸ਼ਰਮਾ ਹੈ ਜੀ। ਮੈਂ ਸਿਵਲ ਹਸਪੀਟਲ ਲੁਧਿਆਣਾ 'ਚ as a lab technician blood bank 'ਚ ਕੰਮ ਕਰਦੀ ਹਾਂ। ਹਾਂਜੀ ਸਰ, ਬੋਲੋ।
ਤੇ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਕਿੰਨੇ ਕ ਹੁਣ ਤੱਕ ਜਿਹੜੇ ਲੋਕ ਆ ਚੁੱਕੇ ਆ ਬਲੱਡ?
ਦੇਖੋ ਜੀ, ਬਾਰਾਂ ਵਜੇ ਕੈਂਪ ਸ਼ੁਰੂ ਹੋਇਆ ਸੀਗਾ, ਹਾਲੇ ਅੱਧੇ ਘੰਟੇ 'ਚ ਵੀਹ ਕੁ ਡੋਨਰ ਹੋਏ ਨੇ, ਠੀਕ ਹੈ। ਬਾਕੀ ਚਾਰ ਵਜੇ ਤੱਕ ਕੈਂਪ, ਐਸਟੀਮੇਟ ਪੰਜਾਹ ਤੋਂ ਉੱਪਰ ਡੋਨਰ ਹੋ ਜਾਣਗੇ ਸਾਡੇ।
ਅੱਛਾ, ਲੋਕਾਂ ਦੇ ਮਨ ਦੇ ਵਿੱਚ ਹਮੇਸ਼ਾ ਇੱਕ ਡਰ ਰਹਿੰਦਾ ਕਿ ਬਲੱਡ ਡੋਨੇਟ ਕਰਨ ਨਾਲ ਕਮਜ਼ੋਰੀ ਆ ਜਾਂਦੀ ਆ, ਤੇ ਇਹਦੇ 'ਚ ਕਿੰਨੀ ਕੁ ਸੱਚਾਈ ਹੈ? ਤੇ ਜੇ ਅ, ਜੇ ਇੱਦਾਂ ਦੀ ਕੋਈ ਬਿਮਾਰੀ ਨਹੀਂ ਹੁੰਦੀ ਜਾਂ ਕੋਈ ਡਰ ਨਹੀਂ ਹੈ, ਤਾਂ ਉਹਦੇ ਬਾਰੇ ਲੋਕਾਂ ਨੂੰ ਮੈਸੇਜ।
ਦੇਖੋ, ਬਲੱਡ ਡੋਨੇਟ ਕਰਨਾ ਕੋਈ ਕਮਜ਼ੋਰੀ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ। ਬਲੱਡ ਇੱਕ ਬਲੱਡ ਇੱਕ ਇਹੋ ਜਿਹੀ ਚੀਜ਼ ਆ ਜੋ ਸਿਰਫ ਇੱਕ ਬੰਦਾ ਹੀ ਬਣਾਉਂਦਾ, ਬੰਦੇ ਦੀ ਬਾਡੀ ਹੀ ਬਣਾਉਂਦੀ ਹੈ, ਕੋਈ ਹੋਰ ਫੈਕਟਰੀ ਨਹੀਂ ਬਣਾਉਂਦੀ, ਕੋਈ ਕੁਛ ਨਹੀਂ। ਇਸ ਕਰਕੇ ਹਮੇਸ਼ਾ ਬਲੱਡ ਡੋਨੇਟ ਕਰਨਾ ਬਹੁਤ ਅੱਛੀ ਗੱਲ ਹੈ। ਬਲੱਡ ਬਲੱਡ ਥੈਲਾਸੀਮੀਆ ਬੱਚੇ ਜਿਹਨਾਂ ਨੂੰ ਹਰ ਮਹੀਨੇ ਇੱਕ ਤੋਂ ਦੋ ਯੂਨਿਟ ਲੋੜ ਪੈਂਦੀ ਆ, ਉਹ ਬੱਚੇ ਵਿਚਾਰੇ, ਉਹਨਾਂ ਨੂੰ ਬਲੱਡ ਦੀ ਬਹੁਤ ਨੀਡ ਹੁੰਦੀ, ਇਸ ਕਰਕੇ ਬਲੱਡ ਡੋਨੇਟ ਕਰਨਾ ਚਾਹੀਦਾ ਸਾਨੂੰ।
ਕਿੰਨੇ ਕੁ ਉਮਰ ਵਾਲੇ ਬੰਦਿਆਂ ਦਾ ਜਿਹੜਾ ਬਲੱਡ ਡੋਨੇਟ?
ਅਠਾਰਾਂ ਤੋਂ ਸੱਠ ਸਾਲ ਦਾ ਕੋਈ ਵੀ ਹੈਲਦੀ ਬੰਦਾ ਜ- ਉਹ ਬਲੱਡ ਡੋਨੇਟ ਕਰ ਸਕਦਾ। ਜਿਹੜਾ ਰੈਗੂਲਰ ਬੰਦਾ ਬਲੱਡ ਦਿੰਦਾ, ਉਹ ਪੈਂਹਠ ਸਾਲ ਦੀ ਉਮਰ ਤੱਕ ਬਲੱਡ ਡੋਨੇਟ ਕਰ ਸਕਦਾ ਹੈ।
ਠੀਕ ਹੈ ਜੀ। ਅ, ਵੀਰੇ, ਕੀ ਨਾਮ ਹੈ?
ਮੇਰਾ ਨਾਮ ਰਾਜ ਸਿੰਘ ਰਾਜਪੂਤ ਆ।
ਅੱਛਾ ਜੀ।
ਤੇ ਦੇਖੋ, ਅੱਜ ਜਿਹੜਾ ਇੱਥੇ ਬਲੱਡ ਡੋਨੇਟ ਕੈਂਪ ਲੱਗਿਆ, ਇਹ ਬਹੁਤ ਹੀ ਵੱਡਾ ਉਪਰਾਲਾ।
ਹੂੰ।
ਦੇਖੋ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਨੇ ਜਾਂ ਬਜ਼ੁਰਗ ਨੇ ਜਾਂ ਜਿਹੜੇ ਪੁਰਾਣੇ ਜ਼ਮਾਨੇ ਦੇ ਲੋਕ ਨੇ, ਉਹ ਸੋਚਦੇ ਨੇ ਕਿ ਬਲੱਡ ਡੋਨੇਟ ਕਰਨ ਨਾਲ ਕਮਜ਼ੋਰੀ ਆਉਂਦੀ ਆ, ਹਨਾ, ਤੇ ਬੰਦਾ ਦਾ ਬਲੱਡ ਘੱਟ ਹੋ ਜਾਊਗਾ ਜਾਂ ਬਿਮਾਰ ਹੋ ਜਾਊਗਾ। ਇੱਦਾਂ ਤਾਂ ਕੁਝ ਵੀ ਨਹੀਂ ਹੈਗਾ। ਮੇਰਾ ਤਕਰੀਬਨ ਚੌਦਾਂ ਪੰਦਰਾਂ ਵਾਰੀ ਬਲੱਡ ਡੋਨੇਟ ਹੈਗਾ, ਪਰ ਅੱਜ ਤੱਕ ਕਦੇ ਵੀ ਮੈਨੂੰ ਇਹ ਜਿਹਾ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਆਈ।